ਹਾਂਜੀ, ਦੇਖੋ ਇਹ ਆ ਸਾਡਾ ਟੋਮੀ, ਤੇ ਇਹ ਹੁਣ ਕਹਿੰਦਾ ਮੈਂ ਰੇੜੇ ਦੇ ਨਾਲ ਜਾਣਾ ਕੱਖ ਵੱਢਣੇ ਵਾਸਤੇ। ਮੈਂ ਬੱਛਾ ਖੋਲ੍ਹ ਲਿਆ ਦੇਖੋ, ਤੇ ਨਾਲ ਤਿਆਰ ਹੋ ਗਿਆ ਇਹ। ਤੇ ਜਿਹਨੂੰ ਕਹਿ ਦਈਏ ਵੀ ਦੂਰ ਜਾਣਾ ਤੂੰ ਰਹਿਣ ਦੇ, ਫਿਰ ਨਹੀਂ ਜਾਂਦਾ। ਟੋਮੀ ਦੂਰ ਜਾਣਾ ਤੂੰ ਰਹਿਣ ਦੇ, ਆਦੇ ਪੁੱਛਣ ਆਇਆ ਵੀ ਨਹੀਂ ਨਹੀਂ ਵੀ ਉਹਨਾਂ ਲੈ ਚੱਲੋ। ਜੇ ਇਹਨੂੰ ਘੂਰਦੀ ਹੈ ਫਿਰ ਇਹ ਨਾਲ ਜਾਣਾ ਨਹੀਂ ਹੈਗਾ। ਤੇ ਲਓ ਜੀ, ਬੱਚੇ ਨੇ ਹੁਣ ਪੀ ਲਿਆ ਪਾਣੀ, ਤੇ ਹੁਣ ਆਪਾਂ ਜੋੜਦੇ ਹਾਂ ਰੇੜਾ। ਇਹ ਬੱਚੇ ਨੂੰ ਦੇਖ ਕੇ ਦੇਖੋ ਖੁਸ਼ ਹੋ ਗਿਆ ਹੁਣ ਇਹ, ਇਹਨੇ ਮਾਰਨੀ ਹੁਣ ਛਾਲਾਂ। ਤੇ ਲਓ ਚਲੇ ਗਿਆ ਮੂਹਰੇ ਚਲੇ ਗਿਆ। ਤੇ ਲਓ ਜੀ, ਆਪਾਂ ਪਹੁੰਚ ਗਏ ਖੇਤਾਂ ਦੇ ਵਿੱਚ, ਤੇ ਜਿਹੜਾ ਆਪਣਾ ਕੁੱਤਾ ਤਾ ਤੇ ਹੁਣ ਉਹ ਉੱਧਰ ਦੇਖੋ ਪਿੱਛੇ ਉਹ ਗੰਨੇ ਦੇ ਕੋਲ ਆਪਾਂ ਰੇੜਾ ਖੜ੍ਹਾਤਾ। ਤੇ ਜਿਹੜਾ ਚੂਹਾ ਲੱਗਿਆ ਵਾ ਹੁਣ ਉਹਨੇ ਅੱਧਾ ਘੰਟਾ ਉੱਥੇ ਗੰਨੇ ਵਿੱਚ ਫੋਲਣੀਆਂ ਖੱਡਾਂ ਐਨ ਕੁੱਤੇ ਨੇ ਤੇ ਡੋਲਾਂ ਪੱਟਣੀਆਂ, ਉਹਦੇ ਬਾਅਦ ਫਿਰ ਇੱਧਰ ਆਊਂਗਾ। ਇੱਧਰ ਘੱਟ ਆਉਂਦਾ ਕਿਉਂਕਿ ਇੱਧਰ ਅਸੀਂ ਉਹਦੇ ਮਗਰ ਦੀਪੜ ਪਾ ਦਿੰਦੇ ਆ। ਤੇ ਫਿਰ ਮੈਂ ਹੁਣ ਦੇਖੋ ਬਰਸੀਨ ਵੱਢ ਦੇਣਾ ਤੇ ਨਾਲ ਦੀ ਨਾਲ ਬੇਟੇ ਨੇ ਪੰਡਾਂ ਪਾ ਦੇਣੀਆਂ ਫਿਰ ਇਹਦੀਆਂ ਆ ਕੇ। ਤੇ ਲਓ ਜੀ, ਹੁਣ ਵੱਢਦੇ ਆ ਬਰਸੀਨ। ਲਓ ਜੀ, ਆਪਾਂ ਨੇ ਵੱਢਤੇ ਕੱਖ ਤੇ ਬਰਸੀਨ ਵੱਢਤਾ ਆਪਾਂ ਨੇ, ਤੇ ਅੱਧਾ ਵੱਢਤਾ, ਤੇ ਹੁਣ ਜਸਵੀਰ ਵੀ ਆ ਗਿਆ। ਤੇ ਲੈ ਤੇਰੀ ਵਾਰੀ ਹੈਗੀ ਪਾਉਣੇ ਦੀ, ਚੱਲ ਪਾ ਦੇ ਫਿਰ ਹੁਣ।
ਮੈਂ ਤਾਂ ਦੋ ਮਿੰਟ ਚ ਪਾ ਦੇਣੀ ਆ।
ਬਸ ਠੀਕ ਆ, ਪਾ ਦੇ। ਲੈ ਦੋ ਮਿੰਟ 'ਚ ਦੇਖ ਲੈਂਦੇ ਹੁਣ ਕਿੰਨੇ ਟਾਈਮ ਦੇ ਵਿੱਚ ਵੀ ਪੰਡ ਪਾਉਂਦਾ ਏ। ਜਿਹੜੇ ਹੋਈ ਤੇ ਲੈ ਵੀ ਪਾ ਦੇ ਫਟਾਫਟ। ਲਓ ਜੀ, ਇਹ ਪੈ ਗਈਆਂ ਪੰਡਾਂ। ਇੱਕ ਉਧਰ ਜਿਹੜੀ ਤੁਸੀਂ ਦੇਖ ਰਹੇ ਹੋ ਛੋਟੀ ਹੈਗੀ ਹੈ, ਉਹ ਜਸਵੀਰ ਨੇ ਚੱਕਣੀ ਹੈ, ਤੇ ਆਹ ਵਾਲੀ ਤੇ ਮੈਂ ਚੱਕਣੀ ਹੈ। ਤੇ ਇਹਨੂੰ ਇਹਨੂੰ ਇਕੱਲਾ ਹੀ ਚੱਕ ਲੂੰਗਾ। ਚੱਲ ਦੇਖਤਾ ਚੱਕ ਕੇ ਫਿਰ। ਚੱਲ ਠੀਕ ਹੈ, ਮੈਂ ਚੁਕਾ ਦੂੰਗਾ ਤੈਨੂੰ। ਠੀਕ ਹੈ, ਤੂੰ ਆਹ ਵਾਲੀ ਆ ਚੁਕਾ ਮੈਨੂੰ, ਆ ਜਾ ਫਿਰ। ਕਾਤੀ ਪੰਡ ਤੇ ਜਸੂ ਭਾਰੀ ਤਾਂ ਨਹੀਂ ਜ਼ਿਆਦਾ ਲੱਗਦੀ। ਇੱਧਰ ਹੁਣ ਆਪਣਾ ਰੇੜਾ ਖੜਾ ਦੇਖੋ, ਤੇ ਆਹ ਹੈਗਾ ਆਪਣਾ ਸ਼ਿਕਾਰੀ, ਇੱਧਰ ਗੰਨੇ 'ਚ ਲੱਗਿਆ ਵਾ ਤਾਂ ਇਹ ਚੂਹੇ ਲੱਭਣੇ ਵਾਸਤੇ। ਟੋਮੀ ਕਿੰਨੇ ਚੂਹੇ ਲੱਭੇ ਓਏ? ਉਹ ਪਿੱਛੇ ਨੇ ਵੀ। ਲਓ ਜੀ, ਮੈੜੇ ਉਲਝਾ ਤੇ ਦੋ। ਤੇ ਲਓ ਜੀ, ਪੱਟਿਆ ਵਾ ਗੰਨਾ ਜਿਹੜਾ ਬੱਚੇ ਨੇ ਪੱਟਤਾ ਥਾ, ਉਹ ਵੀ ਆਪਾਂ ਚੱਕ ਕੇ ਰੱਖ ਲਿਆ ਦੇਖੋ ਰੇੜੇ ਦੇ ਉੱਪਰ। ਤੇ ਬੜਾ ਲੰਬਾ ਗੰਨਾ, ਉਹ ਤੱਕ ਹੇਠਾਂ ਤੱਕ ਜਾਂਦਾ ਦੇਖੋ। ਤੇ ਹੁਣ ਆਪਾਂ ਜਾ ਰਹੇ ਆ ਘਰ ਨੂੰ, ਤੇ ਇਹਦੇ ਬਾਅਦ ਆਪਾਂ ਨੇ ਬਰਸੀਨ ਟੁੱਕਣਾ ਹੈ, ਤੇ ਫਿਰ ਉਹ ਤੋਂ ਬਾਅਦ ਵਿੱਚ ਆਪਾਂ ਦੁਬਾਰੇ ਫਿਰ ਵਿਹਲੇ।